ਬਾਹਰੋਂ ਜਿੰਨੀ ਘੈਂਟ ਕੋਠੀ ਬਣੀ, ਅੰਦਰੋਂ ਵੀ ਉਵੇਂ ਤਸੱਲੀ ਕਰਾਈ ਹੋਈ।
ਬਿਲਕੁਲ ਬਿਲਕੁਲ ਜੀ, ਉਦੋਂ ਪਿਆਰੀ ਬਣਾਈ ਹੈ ਜੀ ਆਪਾਂ, ਮਤਲਬ ਕਿ ਦੋ ਕਿੱਲਿਆਂ ਦੇ ਵਿੱਚ ਕੋਠੀ ਬਣੀ ਹੋਈ ਹੈ, ਦਸ ਹਜ਼ਾਰ ਸਕੁਅਰ ਫੁੱਟ ਸਾਰਾ ਕਵਰਡ ਏਰੀਆ ਇਹਦਾ
ਇੱਕ ਬਹੁਤ ਸਾਰੇ ਮਿੱਤਰਾਂ ਦਾ ਨਾ ਸਵਾਲ ਹੁੰਦਾ ਬਈ ਵੀ ਫੈਕਟਰੀ 'ਚ ਉਹ ਚੀਜ਼ ਨਹੀਂ ਬਣ ਸਕਦੀ ਜੇ ਕੋਈ ਮਿਸਤਰੀ ਘਰੇ ਕੰਮ ਕਰਦਾ, ਮਤਲਬ ਫੈਕਟਰੀ 'ਚ ਵੀ ਇਹ ਇੰਨੀ ਸਫਾਈ ਆ ਜਾਂਦੀ ਹੈ।
ਜੀ। ਆਹ ਦੇਖੋ ਸਰ, ਤੁਹਾਡੇ ਸਾਹਮਣੇ ਹੈ।
ਠੀਕ
ਕਿਚਨ ਦਾ ਸਾਈਜ਼ ਹੈਗਾ ਹੈਗਾ ਤੀਹ ਬਾਈ ਸੋਲਾਂ ਜੀ।
ਠੀਕ ਹੈ ਜੀ,
ਸੈਂਟਰ ਆਈਲੈਂਡ ਦੇ ਵਿੱਚ ਆਪਾਂ ਕਿਚਨ ਦੀ ਇੰਸਟਾਲੇਸ਼ਨ ਕੀਤੀ ਹੈ। ਇਹਨਾਂ ਨੇ ਸਾਨੂੰ ਕਲਾਇੰਟ ਨੇ ਨੈੱਟ ਤੋਂ ਕੱਢ ਕੇ ਦਿੱਤਾ ਸੀਗਾ ਜੀ, ਕਹਿੰਦਾ ਇਦਾਂ ਦਾ ਬਣ ਜਾਊਗਾ।
ਠੀਕ ਹੈ ਜੀ।
ਅਸੀਂ ਆਖਿਆ ਜੀ ਗੱਲ ਹੀ ਕੋਈ ਨਹੀਂ।
ਲਓ
ਇਹ ਆਪਾਂ ਜਿੰਨਾ ਵੀ ਕੰਮ ਤੁਹਾਨੂੰ ਦਿਖਾਇਆ ਹੈਗਾ, ਇਹ ਆਪਾਂ ਪੱਚੀ ਦਿਨਾਂ ਦੇ ਵਿੱਚ ਆਪਾਂ ਪ੍ਰੋਪਰ ਸਾਰਾ ਕੰਪਲੀਟ ਕੀਤਾ ਜੀ।
ਠੀਕ ਹੈ,
ਜਿਹੜੀ ਚੀਜ਼ ਮੈਨੂੰ ਇੱਥੇ ਸ਼੍ਰੀ ਗਣਪਤੀ ਤੋਂ ਮਿਲੀ ਆ, ਕਿਤੇ ਵੀ ਨਹੀਂ ਮੈਨੂੰ ਮਿਲਣੀ ਸੀਗੀ।
ਠੀਕ ਹੈ ਜੀ।
ਅਤੇ ਇੱਕ ਕੀ ਇਹਨਾਂ ਨੇ ਕੰਮ ਬਹੁਤ ਜਲਦੀ ਕੀਤਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਦੋ ਕਿੱਲਿਆਂ ਦੇ ਵਿੱਚ ਬਣਿਆ ਘਰ, ਲਗਭਗ ਦਸ ਹਜ਼ਾਰ ਸਕੁਅਰ ਫੁੱਟ ਕਵਰ ਵਾਲਾ ਬਹੁਤ ਸੋਹਣਾ ਘਰ ਲੈ ਕੇ ਆਏ ਤੁਹਾਡੇ ਲਈ। ਆਸ ਕਰਦੇ ਵੀ ਸਾਰੇ ਦਰਸ਼ਕਾਂ ਨੂੰ ਪਸੰਦ ਆਊਗੀ ਤੇ ਬਹੁਤ ਸਾਰੀਆਂ ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲਣਗੀਆਂ। ਤੇ ਸਭ ਤੋਂ ਵੱਡੀ ਗੱਲ ਹੈ, ਜਿੰਨਾ ਘਰ ਤੁਸੀਂ ਬਾਹਰੋਂ ਐਲੀਵੇਸ਼ਨ ਐਕਸਟੀਰੀਅਰ ਦੇਖ ਰਹੇ ਹੋ, ਇਹਦਾ ਇੰਟੀਰੀਅਰ ਕੀਤਾ ਸ਼੍ਰੀ ਗਣਪਤੀ ਇੰਡਸਟਰੀ ਤਪਾ ਮੰਡੀ ਵਾਲੇ ਵੀਰ ਹੋਰਾਂ ਨੇ। ਤੇ ਬਾਈ ਜੱਗੀ ਆਪਣੇ ਨਾਲ ਆ, ਬਾਈ ਤੋਂ ਜਾਣਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ ਸਰ।
ਬਾਈ ਜੇ ਗੱਲ ਕਰੀਏ ਨਾ, ਬਾਹਰੋਂ ਜਿੰਨੀ ਘੈਂਟ ਕੋਠੀ ਬਣੀ, ਅੰਦਰੋਂ ਵੀ ਉਵੇਂ ਤਸੱਲੀ ਕਰਾਈ ਹੋਈ।
ਬਿਲਕੁਲ ਬਿਲਕੁਲ ਜੀ, ਉਦੋਂ ਪਿਆਰੀ ਬਣਾਈ ਹੈ ਜੀ ਆਪਾਂ ਅੰਦਰੋਂ ਕੋਠੀ ਇਹ।
ਠੀਕ ਹੈ ਜੀ,
ਇਹ ਆਪਾਂ ਨੂੰ ਮਤਲਬ ਕਿ ਦੋ ਕਿੱਲਿਆਂ ਦੇ ਵਿੱਚ ਕੋਠੀ ਬਣੀ ਹੋਈ ਹੈ, ਦਸ ਹਜ਼ਾਰ ਸਕੁਅਰ ਫੁੱਟ ਸਾਰਾ ਕਵਰਡ ਏਰੀਆ ਇਹਦਾ।
ਠੀਕ ਹੈ ਜੀ,
ਇਹ ਜਦੋਂ ਫਰਸ਼ ਲੱਗਣ ਤੋਂ ਬਾਅਦ ਇਹਨਾਂ ਨੇ ਆਪਣੇ ਨਾਲ ਸੰਪਰਕ ਕੀਤਾ, ਪਹਿਲਾਂ ਆਪਾਂ ਨੂੰ ਕਿਚਨ ਇੰਸਟਾਲੇਸ਼ਨ ਕਰਕੇ ਦਿਖਾਈ। ਕਿਚਨ ਵੀ ਬਹੁਤ ਡਿਫਰੈਂਟ ਹੈ ਇਹਨਾਂ ਦੀ, ਬਹੁਤ ਪਿਆਰੀ ਕਿਚਨ ਹੈ, ਸਾਈਜ਼ ਬਹੁਤ ਖੁੱਲ੍ਹਾ ਹੈਗਾ।
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਜੇ ਕਹਿ ਦਈਏ ਵੀ ਪਹਿਲਾਂ ਇੱਕ ਸੈਂਪਲ ਕਰਕੇ ਦਿਖਾਇਆ ਵੀ ਇੰਟੀਰੀਅਰ 'ਚ ਆਪਾਂ ਕਿਹੋ ਜਿਹਾ ਹੱਥ ਆਪਣਾ, ਕਿਹੋ ਜਿਹਾ ਕੰਮ ਕਰਦੇ ਹਾਂ, ਉਸ ਤੋਂ ਬਾਅਦ ਸਾਰੀ ਕੋਠੀ ਦਾ ਆਪਾਂ ਕੀਤਾ।
ਹਾਂ ਬਿਲਕੁਲ, ਹਾਂਜੀ ਜੀ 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 ਬਿਲਕੁਲ। ਉਹ ਟੋਟਲ ਇੰਟੀਰੀਅਰ ਦਾ ਜੋ ਵੀ ਕੰਮ ਹੋਇਆ ਹੋਇਆ ਇਸ ਕੋਠੀ 'ਚ, ਸਾਰਾ ਸ਼੍ਰੀ ਗਣਪਤੀ ਇੰਡਸਟਰੀ ਵੱਲੋਂ ਹੋਇਆ ਹੋਇਆ ਹੈਗਾ।
ਠੀਕ ਹੈ ਜੀ। ਤੇ ਲਓ ਵੀ ਦੋਸਤੋ, ਅੱਜ ਅੰਦਰ ਲੈ ਕੇ ਚੱਲਦੇ ਹਾਂ, ਇੰਟੀਰੀਅਰ ਦਿਖਾਵਾਂਗੇ। ਉਸ ਤੋਂ ਪਹਿਲਾਂ ਜੇ ਬਾਹਰ ਦੀ ਗੱਲ ਕਰੀਏ, ਇੱਧਰ ਆਰਾਮ ਨਾਲ ਚਾਰ ਤੋਂ ਪੰਜ ਗੱਡੀਆਂ ਖੜ ਸਕਦੀਆਂ ਨੇ। ਅੱਗੇ ਓਪਨ ਦੇ ਵਿੱਚ ਤਾਂ ਆਪਾਂ ਕਿੰਨੀਆਂ ਮਰਜ਼ੀ ਗੱਡੀਆਂ ਖੜਾ ਸਕਦੇ ਹਾਂ। ਲਾਅਨ ਏਰੀਆ ਤੁਸੀਂ ਦੇਖ ਸਕਦੇ ਹੋ ਪੂਰਾ ਉੱਪਰ ਹੈਗਾ ਤੇ ਬੈਕ ਸਾਈਡ ਤੇ ਆਰਗੈਨਿਕ ਫਾਰਮ ਜੇ ਕਹਿੰਦੀ, ਜਿੱਥੇ ਸਾਰੇ ਫਲ ਫਰੂਟ ਤੇ ਸਾਰੀ ਸਬਜ਼ੀ ਪਰਿਵਾਰ ਨੇ ਲਾਈ ਹੋਈ ਆ। ਬਾਹਰ ਦਾ ਜਿਹੜਾ ਤੁਸੀਂ ਲੁੱਕ ਦੇਖ ਸਕਦੇ ਹੋ, ਇੱਕ ਵੱਖਰੇ ਤਰੀਕੇ ਦਾ ਐਲੀਵੇਸ਼ਨ ਵਾਲਾ ਜਿਹੜਾ ਪ੍ਰੋਡਕਟ ਲੱਗਿਆ ਹੋਇਆ ਹੈਗਾ ਤੇ ਬਹੁਤ ਪਿਆਰੀ ਲੁੱਕ ਆਉਂਦੀ ਹੈ। ਕਲਰ ਕੰਟਰਾਸਟ ਸਾਰੀਆਂ ਚੀਜ਼ਾਂ ਮਤਲਬ ਇੱਕ ਦੂਜੇ ਨਾਲ ਮੇਲ ਖਾਂਦੀਆਂ ਨੇ। ਲਓ ਵੀ ਦੋਸਤੋ, ਦੋਨੇ ਸਾਈਡ ਤੋਂ ਤੁਸੀਂ ਐਲੀਵੇਸ਼ਨ ਦੇਖ ਸਕਦੇ ਹੋ, ਬਹੁਤ ਸੋਹਣਾ ਬਣਿਆ ਹੋਇਆ। ਤੇ ਇਸ ਤੋਂ ਇਲਾਵਾ ਜੇ ਗੱਲ ਕਰੀਏ, ਡਰੋਨ ਦੇ ਵੀ ਸ਼ਾਟ ਲਾਏ ਹੋਏ ਨੇ। ਬਾਈ ਜੇ ਹੁਣ ਗੱਲ ਕਰੀਏ ਮੇਨ ਐਂਟਰੀ, ਸਾਰੇ ਜਿਹੜੇ ਡੋਰ ਆ ਗਏ ਕਿਹੜੇ?
ਸਾਗਵਾਨ ਦਾ ਜੀ ਟੋਟਲ ਸਾਰਾ ਸਾਗਵਾਨ 'ਚ ਕੰਮ ਹੋਇਆ ਹੋਇਆ ਹੈਗਾ।
ਠੀਕ ਹੈ ਜੀ, ਤੇ ਠੀਕ ਹੈ, ਮੈਟ ਪਾਲਿਸ਼ ਆ ਗਈ।
ਮੈਟ ਪਾਲਿਸ਼ ਦੇ ਵਿੱਚ ਇਹਨਾਂ ਦਾ ਗਲੋਸੀ ਦਾ ਮਨ ਨਹੀਂ ਸੀ, ਇਹਨਾਂ ਨੇ ਮੈਟ ਕਰਵਾਈ ਹੈ ਸਾਰੀ।
ਠੀਕ ਹੈ ਜੀ
ਟੋਟਲੀ ਇਹ ਜਿਹੜਾ ਕੰਮ ਹੋਇਆ ਹੋਇਆ ਸਾਗਵਾਨ 'ਚ ਹੋਇਆ ਹੈ।
ਜੀ। ਲਓ ਵੀ ਦੋਸਤੋ, ਸਭ ਤੋਂ ਪਹਿਲਾਂ ਐਂਟਰ ਹੋ ਜਾਈਏ, ਮੇਨ ਲੌਬੀ ਆ ਗਈ। ਲੌਬੀ ਦੇ ਵਿੱਚ ਬਾਈ ਜੇ ਕਹਦੀ ਇੰਟੀਰੀਅਰ ਦੇ ਵਿੱਚ ਨਾ ਲੌਬੀ ਬਹੁਤ ਵੱਡਾ ਰੋਲ ਕਰਦੀ ਆ, ਤੇ ਕੀ ਕੀ ਆਪਾਂ ਇਹਦੇ ਵਿੱਚ ਕੀਤਾ ਹੋਇਆ ਜੀ?
ਬਿਲਕੁਲ ਜੀ ਬਿਲਕੁਲ। ਲੋਬੀ ਦੇ ਵਿੱਚ ਇੱਕ ਆਪਾਂ ਫੁੱਲ ਦੀਵਾਰ ਕੀਤੀ ਹੈ ਜੀ ਇਹ ਸਾਰੀ, ਇਹ ਫੁੱਲ ਦੀਵਾਰ 'ਤੇ ਕੰਮ ਕੀਤਾ।
ਠੀਕ ਹੈ ਜੀ,
ਬਾਕੀ ਸੋਫਾ ਵਗੈਰਾ, ਟੇਬਲ, ਇਹ ਚੀਜ਼ ਆਪਾਂ ਇੰਸਟਾਲੇਸ਼ਨ ਕੀਤੀ ਹੈ। ਇੱਧਰ ਦਿਖਾ ਸਕਦੇ ਹੋ ਤੁਸੀਂ, ਦੀਵਾਰ 'ਤੇ ਪੂਰਾ ਕੰਮ ਹੈ ਜੋ।
ਠੀਕ ਹੈ ਜੀ। ਮਤਲਬ ਫਰਨੀਚਰ ਦਾ ਕੰਮ ਵੀ ਸਾਰਾ ਆਪਾਂ ਕਰਕੇ ਦਿੱਤਾ।
ਹਾਂਜੀ ਹਾਂਜੀ, ਬਹੁਤ ਟੋਟਲ ਵੀਰੇ ਫਰਨੀਚਰ ਦਾ ਵੀ ਵਿੱਚ ਆਪਾਂ ਕਰਦੇ ਹਾਂ।
ਠੀਕ ਹੈ ਜੀ। ਤੇ ਇੱਧਰ ਵੀ ਪੂਰੀ ਜੇ ਕਹਿ ਦਈਏ ਵੀ ਇੰਟੀਰੀਅਰ 'ਚ ਵਾਲ ਬਹੁਤ ਸੋਹਣੀ ਕੀਤੀ ਹੋਈ ਜੀ।
ਬਿਲਕੁਲ ਜੀ, ਹਾਂਜੀ ਹਾਂਜੀ
ਤੇ ਕਲਰ ਮੈਚਿੰਗ ਵੀ ਜਿਵੇਂ ਸਟੀਲ ਗ੍ਰੇ ਕਹਿ ਦਈਏ ਵੀ ਸਾਰੇ ਦਾ ਸੇਮ ਜੀ ਰੱਖਿਆ।
ਬਿਲਕੁਲ। ਉਹ ਚੁਆਇਸ ਸੀਗੀ ਜੀ ਇਹਨਾਂ ਦੀ ਸਟੀਲ ਗਰੇ ਦੀ, ਤਾਂ ਫਿਰ ਆਪਾਂ ਉਸ ਚੀਜ਼ ਨੂੰ ਆਪਾਂ ਕਲਾਇੰਟ ਨੂੰ ਪ੍ਰੋਪਰ ਦਿੱਤਾ।
ਠੀਕ ਹੈ ਜੀ, ਠੀਕ ਹੈ ਜੀ। ਝੂਮਰ ਵੀ ਬਹੁਤ ਸੋਹਣਾ ਤੇ ਬਾਕਮਾਲ ਲੱਗਿਆ ਹੋਇਆ ਹੈਗਾ। ਤੇ ਇਹ ਓਪਨ ਏਰੀਆ ਆ ਜਾਂਦਾ ਜੀ ਇੱਧਰ ਲੌਬੀ ਦੇ ਨਾਲ, ਤੇ ਉਧਰ ਬੈਕ ਸਾਈਡ ਤੇ ਡਰਾਇੰਗ ਰੂਮ ਆ ਗਿਆ ਜੀ।
ਹਾਂਜੀ, ਉੱਧਰ ਬਕਾਇਦਾ ਸੋਫਾ ਆ ਗਿਆ ਜੀ, ਨਾਲ ਉਹਦੀ ਦੀਵਾਰ ਨੂੰ ਵੀ ਪ੍ਰੋਪਰ ਡਿਜ਼ਾਈਨ ਦਿੱਤਾ ਉਸੇ ਤਰ੍ਹਾਂ।
ਠੀਕ ਹੈ ਜੀ। ਤੇ ਇਹ ਸਾਰਾ ਸਰਮੈਕੇ ਨਾਲ ਲੱਗਿਆ ਹੋਇਆ ਜੀ ਉੱਪਰ ਬਿਲਕੁਲ ਟਾਈਲ ਦੀ?
ਇਹ ਸਾਰੀ ਕ੍ਰੈਲਿਕ ਕ੍ਰੈਲਿਕ ਸ਼ੀਟ ਲੱਗੀ ਹੋਈ ਹੈ ਜੀ ਸਾਰੀ ਟੋਟਲ ਐਡਵਾਂਸ ਕੰਪਨੀ ਦੀ।
ਅੱਛਾ, ਕ੍ਰੈਲਿਕ ਸ਼ੀਟ ਲੱਗੀ।
ਹਾਂਜੀ,
ਠੀਕ ਹੈ ਜੀ। ਲਓ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਤੇ ਇਧਰੋਂ ਡੋਰ ਵੀ ਤੁਸੀਂ ਦੇਖ ਸਕਦੇ ਹੋ। ਡੋਰ ਬਾਈ ਹੋਰਾਂ ਨੇ ਦੋ ਤਿੰਨ ਥਾਂ ਤੇ ਇਹੋ ਜਿਹੇ ਡੋਰ ਹੋਰ ਵੀ ਲਾਏ ਨੇ ਤੇ ਬਹੁਤ ਸੋਹਣੀ ਲੁੱਕ ਆਉਂਦੀ ਆ। ਤੇ ਕਿੰਨੇ ਬਾਈ ਮੋਟਾਈ ਆ ਜਾਂਦੀ ਹੈ ਇਹਦੀ ਡੋਰ ਦੀ?
ਠੀਕ ਪਲਾਈ 'ਚ ਇਹ ਵੀਰੇ ਮੰਨ ਕੇ ਚਲੋ ਦੋ ਇੰਚ ਦੀ ਮੋਟਾਈ ਹੈ ਇਹਦੀ ਪੱਲੇ ਦੀ, ਤੇ ਦੋਨੇ ਸਾਈਡ ਪ੍ਰੋਪਰ ਡਿਜ਼ਾਈਨ ਹੈ, ਅੱਗੇ ਪਿੱਛੇ ਦੋਨੇ ਪਾਸੇ ਸੇਮ ਡਿਜ਼ਾਈਨ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਦੋਸਤੋ, ਤੇ ਬਹੁਤ ਸੋਹਣਾ ਬਾਈ ਹੋਰਾਂ ਨੇ ਕੰਮ ਕੀਤਾ ਹੋਇਆ ਹਰ ਇੱਕ ਚੀਜ਼ ਤੇ। ਤੇ ਇਸ ਤੋਂ ਇਲਾਵਾ ਗਰਾਊਂਡ ਫਲੋਰ ਤੇ ਜੇ ਗੱਲ ਕਰੀਏ ਡਰਾਇੰਗ।
ਤਾਂ ਇੱਧਰ ਆਪਾਂ ਦੋ ਰੂਮ ਤਿਆਰ ਕੀਤੇ ਨੇ, ਉਹ ਵੀ ਆਪਾਂ ਪ੍ਰੋਪਰ ਦਿਖਾ ਦਿੰਦੇ ਹਾਂ।
ਠੀਕ ਹੈ ਜੀ। ਜੀ
ਇਹ ਰੂਮ ਆਪਾਂ ਕੰਪਲੀਟਲੀ ਬੈੱਡ ਦੀ ਬੈਕ ਦੋਨੇ ਦੀਵਾਰ ਹੋ ਗਈਆਂ।
ਠੀਕ ਹੈ ਜੀ। ਸਭ ਤੋਂ ਪਹਿਲਾਂ ਬਾਈ ਇਧਰੋਂ ਦਿਖਾ ਦਈਏ ਐਲ ਈ ਡੀ ਯੂਨਿਟ ਵਾਲੇ ਪਾਸੋਂ ਸਾਰਾ ਜਿੰਨਾ ਵਰਕ ਰੂਮ ਦੇ ਵਿੱਚ ਹੋਇਆ ਇੰਟੀਰੀਅਰ ਦਾ ਉਹ ਤੁਸੀਂ ਕੀਤਾ ਹੈਗਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਹੈ।
ਹਾਂਜੀ, ਇਹ ਸਾਰੀ ਜੀ ਮੈਕਾ ਲੱਗਿਆ ਹੋਇਆ ਰਾਇਲ ਟੱਚ ਦਾ, ਤੇ ਨੀਚੇ ਵੀ ਸੇਮ ਨਾਲ ਇਹਦੇ ਕਨਸੈਪਟ ਲੱਗਿਆ ਹੋਇਆ।
ਇਹ ਕਿਹੜੀ ਸ਼ੀਟ ਲੱਗੀ ਹੋਈ ਹੈ ਬਾਈ? ਠੀਕ ਹੈ ਜੀ,
ਇਧਰ ਬੈੱਡ ਦੇ ਨਾਲ ਆਪਾਂ ਪ੍ਰੋਪਰ ਇਹਨਾਂ ਦੀ ਰਿਕੁਆਇਰਮੈਂਟ ਸੀ ਕਲਾਇੰਟ ਦੀ ਵੀ ਡਿਜ਼ਾਈਨਿੰਗ ਜੋ ਕਲਾਇੰਟ ਸਾਨੂੰ ਦੇ ਦਿੰਦਾ ਉਸੇ ਤਰ੍ਹਾਂ ਹੀ ਆਪਾਂ ਸੈਟਅਪ ਤਿਆਰ ਕਰਕੇ ਦਿੱਤਾ ਜੀ।
ਠੀਕ ਹੈ ਜੀ, ਜੀ ਠੀਕ ਹੈ ਜੀ। ਇੱਕ ਬਹੁਤ ਸਾਰੇ ਮਿੱਤਰਾਂ ਦਾ ਨਾ ਸਵਾਲ ਹੁੰਦਾ ਬਾਈ ਵੀ ਫੈਕਟਰੀ 'ਚ ਉਹ ਚੀਜ਼ ਨਹੀਂ ਬਣ ਸਕਦੀ ਜੇ ਕੋਈ ਮਿਸਤਰੀ ਘਰੇ ਕੰਮ ਕਰਦਾ, ਮਤਲਬ ਫੈਕਟਰੀ 'ਚ ਵੀ ਇਹ ਇੰਨੀ ਸਫਾਈ ਆ ਜਾਂਦੀ ਬਾਈ।
ਜੀ ਆਹ ਦੇਖੋ ਸਰ, ਤੁਹਾਡੇ ਸਾਹਮਣੇ ਹੈ।
ਠੀਕ ਹੈ ਜੀ,
ਇਸੇ ਲਈ ਆਪਾਂ ਵਿਊਜ਼ ਨੂੰ ਆਪਾਂ ਪ੍ਰੋਪਰ ਕੋਠੀ ਦਾ ਇਹੀ ਸਿਸਟਮ ਦਿਖਾਉਣ ਲਈ ਲੈ ਕੇ ਆਏ ਹਾਂ ਵੀ ਆਹ ਆਪਣਾ ਕੰਮ ਕਰਿਆ ਹੋਇਆ, ਤੁਸੀਂ ਦੱਸ ਦਿਓ ਵੀ ਕਿਤੇ ਕੋਈ ਤੁਹਾਨੂੰ ਕੋਈ ਕਮੀ ਨਜ਼ਰ ਆਉਂਦੀ ਹੈ।
ਠੀਕ ਹੈ ਜੀ, ਬਿਲਕੁਲ ਜੀ। ਤੇ ਇਸ
ਇਹ ਆਪਾਂ ਪ੍ਰੋਪਰ ਕਲੋਜਟ ਬਣਾਈ ਹੈ ਪੂਰੀ, ਮਤਲਬ ਕਿ ਗਲਾਸ ਦੇ ਵਿੱਚ ਐਲ ਸ਼ੇਪ ਦੇ ਵਿੱਚ ਆਪਾਂ ਕਲੋਜਟ ਤਿਆਰ ਕਰੀ ਹੈ ਇਹ।
ਠੀਕ ਹੈ ਜੀ, ਕਿਆ ਬਾਤ ਹੈ ਜੀ। ਤੁਸੀਂ ਦੇਖ ਸਕਦੇ ਹੋ ਦੋਸਤੋ, ਵਾਕਿੰਗ ਕਲੋਜ਼ਟ ਦੇ ਵਿੱਚ ਪ੍ਰੋਪਰ ਜਿਹੜਾ ਇਹ ਗਲਾਸ ਵਾਲਾ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਚੀਜ਼ ਚੱਲ ਰਹੀ ਹੈਗੀ, ਇਹ ਐਲੂਮੀਨੀਅਮ 'ਚ ਹੀ ਆ ਜਾਂਦੀ ਬਈ?
ਹਾਂਜੀ, ਐਲੂਮੀਨੀਅਮ ਦੇ ਵਿੱਚ ਹੀ ਕੋਟਿੰਗ ਹੁੰਦੀ ਹੈ ਇਹਦੀ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਇਹਦੇ ਸ਼ੂ ਰੈਕ ਵੀ ਆਪਾਂ ਪ੍ਰੋਪਰ ਦਿੱਤਾ ਹੈਗਾ ਕਲਾਇੰਟ ਯੂਜ਼ ਕਰ।
ਅੱਛਾ ਜੀ, ਇਹ ਸਾਰਾ
ਹਾਂਜੀ, ਇਹ ਪ੍ਰੋਪਰ ਸਾਰਾ ਮਤਲਬ ਕਿ ਰਿਵੋਲਵਿੰਗ ਸ਼ੂ ਰੈਕ ਹੈ, ਮਤਲਬ ਕਿ ਅਸੈਸਰੀ ਜੋ ਕਲਾਇੰਟ ਦੀ ਨੀਡ ਹੁੰਦੀ ਹੈ, ਜੋ ਬਜਟ ਹੁੰਦਾ ਉਹਦੇ ਅਕੋਰਡਿੰਗ ਪੈ ਜਾਂਦੀ ਹੈ ਜੀ।
ਕਿਆ ਬਾਤ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਮਤਲਬ ਜੋ ਵੀ ਚੀਜ਼ ਆਪਾਂ ਕਰਵਾਉਣੀ ਚਾਹੁੰਦੇ ਆ ਉਹ ਸਾਰੀ ਹੋ ਜਾਊਗੀ।
ਹਾਂਜੀ, ਬਿਲਕੁਲ ਜੀ, ਹਾਂਜੀ ਹਾਂਜੀ ਜੀ ਹਾਂਜੀ।
ਦੋਸਤੋ ਦੇਖ ਸਕਦੇ ਹੋ ਪ੍ਰੋਪਰ। ਤੇ ਇੱਧਰ ਵਾਸ਼ਰੂਮ ਆ ਗਿਆ, ਪੂਰੇ ਖੁੱਲ੍ਹੇ ਡੁੱਲੇ ਵਾਸ਼ਰੂਮ ਆ, ਜਿਵੇਂ ਕਿ ਤੁਸੀਂ ਘਰ ਦੇਖਿਆ ਜਿੰਨਾ ਜ਼ਿਆਦਾ ਸੋਹਣਾ ਘਰ ਆ ਉਸ ਤਰੀਕੇ ਦੀ ਬਾਈ ਹੋਰਾਂ ਨੇ ਇੱਥੇ ਕੰਮ ਕੀਤਾ ਹੋਇਆ।
ਬਹੁਤ
ਇਸ ਤੋਂ ਇਲਾਵਾ ਬਾਈ ਜੀ ਜੇ ਗੱਲ ਕਰੀਏ ਕਿਚਨ ਬਹੁਤ ਜ਼ਰੂਰੀ ਆ।
ਕਿਚਨ ਤਾਂ ਇਹਨਾਂ ਦੀ ਵਾ ਕਮਾਲ ਹੈ ਜੀ।
ਠੀਕ ਹੈ ਜੀ, ਤੇ
ਕਿਚਨ ਤਾਂ ਤੁਸੀਂ ਦੇਖੋਗੇ ਇਹਦੀ ਸਾਈਜ਼ ਤੇ ਉਹਦੀ ਲੁੱਕ ਮਤਲਬ ਕਿ ਬਹੁਤ ਹੀ ਪਿਆਰੀ ਹੈ।
ਜੀ ਠੀਕ ਹੈ ਜੀ। ਸਰ ਜੇ ਗੱਲ ਕਰੀਏ ਇੱਧਰ ਕਿਚਨ ਆ ਗਈ, ਕਿਚਨ ਬਹੁਤ ਖੁੱਲ੍ਹੀ ਡੁੱਲੀ ਆ, ਨਾਲ ਇੱਧਰ ਡਾਈਨਿੰਗ ਦਾ ਵੀ ਰੱਖਿਆ ਹੋਇਆ ਪ੍ਰੋਵੀਜ਼ਨ।
ਬਿਲਕੁਲ ਜੀ। ਕਿ ਡਾਈਨਿੰਗ ਦਾ ਨਾਲ ਆ ਜੀ। ਇਹ ਕਿਚਨ ਦਾ ਸਾਈਜ਼ ਹੈਗਾ ਹੈਗਾ ਤੀਹ ਬਾਈ ਸੋਲਾਂ ਜੀ।
ਠੀਕ ਹੈ ਜੀ,
ਸੈਂਟਰ ਆਈਲੈਂਡ ਦੇ ਵਿੱਚ ਆਪਾਂ ਕਿਚਨ ਦੀ ਇੰਸਟਾਲੇਸ਼ਨ ਕੀਤੀ ਹੈ। ਜੋ ਫਰੰਟ ਲੁੱਕ ਹੈ ਕਲਾਇੰਟ ਦੀ, ਜੋ ਕਲਰ ਦੀ ਚੁਆਇਸ ਸੀਗੀ ਗ੍ਰੇ ਕਲਰ ਦੀ, ਤਾਂ ਆਪਾਂ ਸਾਰਾ ਐਡਵਾਂਸ ਕੰਪਨੀ ਦਾ ਇਹਦੇ ਦੇ ਵਿੱਚ ਅਕ੍ਰੈਲਿਕ ਸ਼ੀਟ ਲਗਾਈ ਹੈ ਜੀ ਪ੍ਰੋਪਰ।
ਕਿਆ ਬਾਤ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਜਿੱਦਾਂ ਸਟੋਰੇਜ ਦੀ ਰਿਕੁਆਇਰਮੈਂਟ ਸੀ ਉੱਦਾਂ ਆਪਾਂ ਇਹਨਾਂ ਨੂੰ ਸਟੋਰੇਜ ਦਿੱਤੀ ਹੈ।
ਤੇ ਉੱਪਰ ਬਹੁਤ ਵਧੀਆ ਜੇ ਕਹੀਏ ਮਾਰਬਲ
ਸਭ ਤੋਂ ਮੇਨ ਚੀਜ਼ ਜਿਹੜੀ ਤੁਹਾਨੂੰ ਮੈਂ ਦੱਸਣੀ ਚਾਹੁੰਦਾ ਹਾਂ, ਜਿਹੜਾ ਆਪਾਂ ਇਹ ਉੱਪਰ ਕੁਆਰਟਸ ਲਾਇਆ, ਇਹ ਚਾਰ ਬਾਈ ਦਸ ਦੀ ਸ਼ੀਟ ਹੈ।
ਜੀ। ਠੀਕ,
ਤੁਸੀਂ ਦੇਖੋ ਜੀ, ਇਹ 'ਚ ਕਿਤੇ ਤੁਹਾਨੂੰ ਜੋੜ ਨਜ਼ਰ ਨਹੀਂ ਆਊਗਾ ਕੋਈ, ਤੁਹਾਨੂੰ ਇਹਦੇ 'ਚ ਗੋਲ ਦਾ ਗੋਲੇ ਦਾ ਜੋੜ ਨਹੀਂ ਨਜ਼ਰ ਆਊਗਾ।
ਬਿਲਕੁਲ ਜੀ। ਇੱਧਰੋਂ ਵੀ ਨਹੀਂ ਜੋੜ ਆ ਰਿਹਾ, ਇੱਥੋਂ ਵੀ ਜੋੜ ਨਹੀਂ ਨਜ਼ਰ ਆ ਰਿਹਾ ਬਾਈ।
ਬਿਲਕੁਲ ਜੀ, ਬਿਲਕੁਲ। ਡੀਪਲੀ ਦਿਖਾਓ ਜੀ, ਇਹ ਬਹੁਤ ਹੀ ਵਧੀਆ ਕੁਆਲਿਟੀ ਹੈ ਜਿਹੜੀ ਆਪਾਂ ਮਤਲਬ ਕਿ ਡਿਪੈਂਡ ਕਰਦਾ ਹੈ ਕਲਾਇੰਟ ਦੇ ਬਜਟ ਤੇ।
ਠੀਕ ਹੈ ਜੀ, ਜੀ
ਦੇਖੋ, ਬਜਟ ਲਾ ਕੇ ਲਾਈਫ ਦੇ ਵਿੱਚ ਇੱਕ ਵਾਰੀ ਇਹ ਚੀਜ਼ ਬਣਦੀ ਹੈ।
ਠੀਕ ਹੈ। ਇਹ ਤਾਂ ਮੈਂ ਕਹਿਣਾ ਕੁਛ ਕਰੀ ਦੇ।
ਹੁਣ ਹਰੇਕ ਬੰਦੇ ਨੇ ਇਸ ਚੀਜ਼ ਦੀ ਸਾਡੀ ਤਾਰੀਫ ਕੀਤੀ ਹੈ।
ਠੀਕ ਹੈ ਜੀ,
ਦੇਖੋ ਤੁਸੀਂ, ਇਹ 'ਚ ਨਹੀਂ ਆਮ ਸ਼ੀਟ ਆਉਂਦੀ ਹੈ ਤੀਹ ਇੰਚ ਦੀ, ਉਸ ਤੋਂ ਬਾਅਦ ਜੋੜ ਪ੍ਰੋਪਰ ਦਿਸਦਾ, ਐਪੋਕਸੀ ਵਗੈਰਾ ਭਰਦੇ, ਕੁਝ ਵੀ ਕਰਦੇ ਆ ਉਹ, ਇਹ ਜੋੜਲੈਸ ਹੈ ਪ੍ਰੋਪਰ, ਇੱਥੇ ਸਾਈਡ ਤੇ ਆ ਕੇ ਤਿਆਰ ਹੁੰਦਾ ਇਹ।
ਠੀਕ ਹੈ ਜੀ,
ਇਹ 'ਚ ਕੋਈ ਵੀ ਤੁਹਾਨੂੰ ਕਿਸੇ ਕਿਸਮ ਦਾ ਜੋੜ ਨਜ਼ਰ ਨਹੀਂ ਆਊਗਾ ਜੀ।
ਜੀ। ਠੀਕ ਹੈ ਜੀ। ਜੀ, ਤੇ ਬਾਈ ਇਸ ਤੋਂ ਇਲਾਵਾ ਜੇ ਗੱਲ ਕਰੀਏ, ਪ੍ਰੋਡਕਟ ਮੈਂ ਸਾਰੇ <coughs> ਦੇਖ ਰਿਹਾ ਗਲੈਨ ਬ੍ਰਾਂਡ ਦੇ ਨੇ, ਬੈਸਟ ਬ੍ਰਾਂਡ ਆ।
ਸਾਰਾ ਟੋਟਲੀ ਬ੍ਰਾਂਡ ਦਾ, ਹਾਂਜੀ, ਸਾਰਾ ਟੋਟਲ ਜੋ ਵੀ ਇਹਦੇ ਵਿੱਚ ਲਾਇਆ।
ਠੀਕ ਹੈ ਜੀ। ਇਹਦੇ ਵਿੱਚ ਬਾਈ ਕੀ ਕੀ ਕੀਤਾ ਆਪਾਂ ਕਿਚਨ 'ਚ ਜਗ੍ਹਾ?
ਇਹ ਟੋਟਲੀ ਕਿਚਨ ਦਾ ਕਨਸੈਪਟ ਆਪਾਂ ਸਾਰਾ ਕਲਾਇੰਟ ਨੂੰ ਆਪਾਂ ਹੀ ਸੈਟਅਪ ਤਿਆਰ ਕਰਕੇ ਦਿੱਤਾ। ਚਿਮਨੀ, ਚੁੱਲ੍ਹਾ, ਫਰਿੱਜ ਵਗੈਰਾ ਜੋ ਵੀ ਕਲਾਇੰਟ ਨੂੰ ਮਤਲਬ ਕਿ ਇਹ 'ਚ ਅਪਲਾਇੰਸਿਸ ਲੱਗੇ ਆ, ਉਹ ਆਪਣੀ ਕੰਪਨੀ ਵੱਲੋਂ ਇੰਸਟਾਲੇਸ਼ਨ ਕੀਤੇ ਗਏ ਆ।
ਠੀਕ ਹੈ ਜੀ। ਠੀਕ ਹੈ ਜੀ। ਬਾਈ ਇਹ ਐਚ ਡੀ ਐਚ ਐਮ ਆਰ ਦੇ ਉੱਪਰ ਐਕਰੈਲਿਕ ਸ਼ੀਟ ਆ ਜਾਂਦੀ ਹੈ, ਇਹ ਫਿਰ ਕੋਈ ਐਂ ਤਾਂ ਨਹੀਂ ਹੈਗਾ ਵੀ ਸਿਉਂਕ ਜਿਵੇਂ ਲੋਕ ਡਰਦੇ ਆ, ਉਹ ਕੋਈ ਦਿੱਕਤ?
ਹਾਂ ਬਿਲਕੁਲ ਜੀ, ਬਿਲਕੁਲ। ਨਹੀਂ ਵੀਰੇ, ਕੋਈ ਸਿਉਂਕ ਦੀ ਆਪਣੀ ਤੁਹਾਨੂੰ ਜਿਵੇਂ ਦੱਸਦੇ ਹੁੰਦੇ ਆ ਵੀ ਦਸ ਸਾਲ, ਇੱਕੀ ਸਾਲ, ਪੱਚੀ ਸਾਲ। ਇਹ ਜਿਹੜਾ ਆਪਾਂ ਪ੍ਰੋਡਕਟ ਲਾਇਆ ਸਾਰਾ ਪਲਾਈਬੋਰਡ ਦੇ ਵਿੱਚ ਇੰਸਟਾਲੇਸ਼ਨ ਕੀਤਾ, ਪੱਚੀ ਸਾਲ ਦੀ ਪ੍ਰੋਪਰ ਇਹਦੀ ਗਾਰੰਟੀ ਹੈ।
ਅੱਛਾ, ਪੱਚੀ ਸਾਲ ਦੀ ਗਾਰੰਟੀ ਹੈ ਜੀ।
ਬਿਲਕੁਲ ਜੀ, ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਦੱਸਿਓ ਕਮੈਂਟ ਕਰਕੇ ਬਾਈ ਹੋਰਾਂ ਨੇ ਜਿਹੜਾ ਕਿਚਨ ਦਾ ਕੰਮ ਕੀਤਾ ਕਿੰਨਾ ਸਫਾਈ ਨਾਲ ਤੇ ਕਿੰਨੀ ਘੈਂਟ ਚੀਜ਼ ਬਣੀ ਹੋਈ ਆ। ਹਰ ਇੱਕ ਚੀਜ਼ ਜੇ ਕਹਿ ਦਈਏ ਵਚਨਬੱਧ, ਜਿਵੇਂ ਇੱਕ ਹੁੰਦਾ ਨਾ ਆਰਕੀਟੈਕਟ ਦਾ ਜਿਹੜਾ ਦਿਮਾਗ ਹੁੰਦਾ, ਉਵੇਂ ਬਾਈ ਹੋਰਾਂ ਨੇ ਉਸ ਤਰੀਕੇ ਨਾਲ ਹਰ ਇੱਕ ਚੀਜ਼ ਨੂੰ ਪਲਾਨ।
ਜਿਹੜੀ ਹੁਣ ਇੱਕ ਇਹ ਚੀਜ਼ ਹੈ, ਇਹ ਵੀ ਆਪਾਂ ਮਤਲਬ ਕਿ ਕੁਆਡਰੋ ਚ ਲਾਈ ਹੈ। ਇੱਕ ਤਾਂ ਹੁੰਦੀ ਹੈ ਪ੍ਰੋਪਰ ਵੈਸੇ ਸਿੰਪਲ ਚੱਲਣ ਵਾਲੀ, ਇਸ ਟੋਟਲ ਕੁਆਡਰੋ ਚ ਹੈ ਆਟੋਮੈਟਿਕ, ਜਿਵੇਂ ਆਪਾਂ ਡਰੋਜ ਯੂਜ਼ ਕਰਦੇ ਹਾਂ ਉਸੇ ਤਰ੍ਹਾਂ ਬੰਦ ਹੋਣ ਵਾਲੀ।
ਠੀਕ ਹੈ ਜੀ।
ਇੱਥੇ ਵੀ ਆਪਾਂ ਨੀਡ ਸੀ, ਡਰੋਜ ਦੀ ਰਿਕੁਆਇਰਮੈਂਟ ਸੀ, ਉਹ ਦਿੱਤਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਲਓ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ।
ਇਹ ਵੈਟ ਏਰੀਆ ਇਹਨਾਂ ਦਾ ਅਲੱਗ ਤੋਂ ਹੈ। ਇਹ ਵੈਟ ਏਰੀਆ ਦੇ ਵਿੱਚ ਵੀ ਆਪਾਂ ਇੱਕ ਸਟੋਰੇਜ ਵਾਸਤੇ ਇਹਨੂੰ ਅਲਮਾਰੀ ਤਿਆਰ ਕਰਕੇ ਦਿੱਤੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਸ ਤਰ੍ਹਾਂ ਪ੍ਰੋਪਰ ਇਹਦਾ ਸੈਟਅਪ, ਇਹ ਜੋ ਵੀ ਆਪਾਂ ਮਤਲਬ ਕਿ ਡਰਾਇੰਗ ਕਰਦੇ ਹਾਂ ਉਹ ਆਪਾਂ ਖੁਦ ਕਰਦੇ ਹਾਂ।
ਠੀਕ ਹੈ ਜੀ।
ਕਲਾਇੰਟ ਨੇ ਸਾਨੂੰ ਆਪਣੀ ਕਿਚਨ ਦਾ ਸਾਈਜ਼ ਦੇਣਾ ਹੈ ਔਰ ਸਾਈਡ ਤੇ ਵਿਜ਼ਿਟ ਕਰਕੇ ਫਿਰ ਅਸੀਂ ਕੱਲੀ ਕੱਲੀ ਚੀਜ਼ ਤੋਂ ਪ੍ਰੋਪਰ ਕਲਾਇੰਟ ਨੂੰ ਗਾਈਡ ਕਰਦੇ ਹਾਂ, ਕਿੱਥੇ ਤੁਹਾਡੀ ਸੁੱਚ ਆਉਣੀ ਚਾਹੀਦੀ ਹੈ, ਕਿੱਥੇ ਤੁਹਾਡਾ ਪਲੱਗ ਆਉਣਾ ਚਾਹੀਦਾ, ਕਿੱਥੇ ਤੁਹਾਡਾ ਫਰਿੱਜ ਆਊਗਾ।
ਜੀ। ਠੀਕ ਹੈ ਜੀ।
ਇਹ ਚੀਜ਼ ਨੂੰ ਪ੍ਰੋਪਰ ਅਸੀਂ ਖੁਦ ਡਿਜ਼ਾਈਨ ਕਰਦੇ ਹਾਂ।
ਜੀ, ਆਜੋ ਵੀ ਦੋਸਤੋ, ਫਿਰ ਅੱਗੇ ਲੈ ਕੇ ਚੱਲਦੇ ਹਾਂ ਕੋਠੀ ਦੇ ਵਿੱਚ, ਦਿਖਾਉਣੇ ਆ ਸਾਰਾ ਘਰ। ਹਾਂਜੀ ਸਰ, ਇਹ ਦੂਜੇ ਰੂਮ 'ਚ ਆ ਗਏ ਗਰਾਊਂਡ ਫਲੋਰ ਤੇ, ਤੇ ਇਹਦੇ ਵਿੱਚ ਕੀ ਕੀ ਕੀਤਾ ਬਾਈ ਜੀ?
ਇਹਦੇ 'ਚ ਆਪਾਂ ਐਲ ਸੀ ਡੀ ਯੂਨਿਟ ਬਣਾਇਆ ਜੀ ਪ੍ਰੋਪਰ, ਨਾਲ ਇਹਦੇ ਡਰੋਜ ਦਿੱਤੇ ਹੈ, ਕਬੜ ਬਣਾਇਆ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਇਹ 'ਚ ਸਿੰਗਲ ਸਿੰਗਲ ਬੈੱਡ ਦੀ ਰਿਕੁਆਇਰਮੈਂਟ ਸੀ, ਬਾਪੂ ਜੀ ਹਨਾ ਰੂਮ ਹੈ ਇਹ, ਇਹਦੇ 'ਚ ਆਪਾਂ ਸਿੰਗਲ ਸਿੰਗਲ ਬੈੱਡ ਆਪਾਂ ਉਸੇ ਤਰ੍ਹਾਂ ਹੀ ਬਣਾ ਕੇ ਦਿੱਤੇ।
ਠੀਕ ਹੈ ਜੀ। ਠੀਕ ਹੈ ਜੀ। ਲਓ ਵੀ ਦੋਸਤੋ, ਇਹ ਵੀ ਤੁਸੀਂ ਦੇਖ ਸਕਦੇ ਹੋ, ਮਤਲਬ ਹਰ ਇੱਕ ਰੂਮ ਦੇ ਵਿੱਚ ਬਈ ਅਲੱਗ-ਅਲੱਗ ਤਰੀਕੇ ਦਾ ਕੱਪ ਬੋਰਡ ਬਣਿਆ ਹਨਾ ਜੀ।
ਇਹਦੇ ਵਿੱਚ ਨਾਲ ਹੀ ਆਪਾਂ ਡਰੈਸਿੰਗ ਦਾ ਕਨਸੈਪਟ ਦਿੱਤਾ ਜੀ। ਇਹਦੇ ਵਿੱਚ ਸਪੇਸ ਇੱਥੇ ਨਾ ਹੋਣ ਕਾਰਨ ਇਹਨੂੰ ਡਰੈਸਿੰਗ ਵੀ ਆਪਾਂ ਇਹਦੇ ਵਿੱਚ ਹੀ ਇੰਸਟਾਲੇਸ਼ਨ ਕਰਕੇ ਦਿੱਤਾ।
ਠੀਕ ਹੈ ਜੀ।
ਪਿੱਛੇ ਇਹਦੇ ਸਟੋਰੇਜ ਆ ਜਾਂਦੀ ਹੈ ਅਤੇ ਅੱਗੇ ਤੋਂ ਇਹ ਪ੍ਰੋਪਰ ਆਪਾਂ ਡਰੈਸਿੰਗ ਯੂਜ਼ ਕਰ ਸਕਦੇ ਹਾਂ ਇਹਨੂੰ।
ਠੀਕ ਹੈ ਜੀ। ਜੀ। ਠੀਕ ਹੈ ਜੀ। ਦੋਸਤੋ, ਪੌੜੀਆਂ ਦਾ ਵੀ ਤੁਸੀਂ ਦੇਖ ਸਕਦੇ ਹੋ, ਸਟੇਅਰ ਦਾ ਵੱਖਰੀ ਡਿਜ਼ਾਈਨ ਬਣਾਇਆ ਹੋਇਆ। ਇੱਥੋਂ ਤੁਸੀਂ ਦੇਖ ਸਕਦੇ ਹੋ ਪੂਰੀ ਖੁੱਲ੍ਹੀ ਤੇ ਬਹੁਤ ਸੋਹਣਾ ਜੇ ਕਹਿ ਦਈਏ, ਉੱਪਰ ਗ੍ਰੀਨਾਈਟ ਲੱਗਿਆ ਹੋਇਆ ਹੈਗਾ ਤੇ ਸਾਰੀ ਗਲਾਸ ਦੇ ਵਿੱਚ ਜਿਹੜੀਆਂ ਸਟੇਅਰਸ ਬਣੀਆਂ। ਤੇ ਉੱਪਰ ਲੈ ਕੇ ਚੱਲਦੇ ਆ ਤੁਹਾਨੂੰ ਫਸਟ ਫਲੋਰ ਤੇ, ਤੇ ਦਿਖਾਉਣੇ ਆ ਜੀ ਸਾਰਾ ਕੰਮ। ਹਾਂਜੀ ਬਾਈ, ਫਸਟ ਫਲੋਰ ਤੇ ਆ ਗਏ, ਇੱਥੇ ਕੀ ਕੀ ਪਲਾਨ ਆ ਜਾਂਦਾ ਜੀ?
ਇੱਥੇ ਜੀ ਆਪਣਾ ਦੋ ਰੂਮ ਹੈ।
ਠੀਕ ਹੈ ਜੀ।
ਇੱਕ ਰੂਮ ਆਪਾਂ ਪ੍ਰੋਪਰ ਤਿਆਰ ਕੀਤਾ, ਉਹ ਹਜੇ ਪ੍ਰੋਸੈਸ 'ਚ ਚੱਲ ਰਿਹਾ ਹੈਗਾ।
ਠੀਕ ਹੈ ਜੀ। ਜੀ।
ਅਤੇ ਇਸ ਰੂਮ ਨੂੰ ਆਪਾਂ ਪ੍ਰੋਪਰ ਇਸ ਤਰ੍ਹਾਂ ਆਪਾਂ ਡਿਜ਼ਾਈਨ ਕੀਤਾ, ਜਿਵੇਂ ਸਿੰਪਲ ਸੋਬਰ ਕਲਾਇੰਟ ਦੀ ਰਿਕੁਆਇਰਮੈਂਟ ਸੀ ਵੀ ਜਮਾਂ ਸਿੰਪਲ ਸੋਬਰ ਚਾਹੀਦਾ, ਤਾਂ ਇਹਦੇ ਵਿੱਚ ਆਪਾਂ ਬੈੱਡ
ਠੀਕ ਹੈ ਜੀ।
ਠੀਕ ਹੈ ਜੀ।
ਨਾਲ ਸੈਟੀ ਔਰ ਗੱਦਾ, ਇਹ ਚੀਜ਼ ਆਪਾਂ ਇੰਸਟਾਲੇਸ਼ਨ ਕੀਤੀ ਹੈ।
ਉਸ
ਇੱਧਰ ਇਹਨਾਂ ਨੂੰ ਆਪਾਂ ਕਬਰਡ ਬਣਾ ਕੇ ਦਿੱਤਾ ਜੀ।
ਠੀਕ ਹੈ ਜੀ। ਕਪਬੋਰਡ ਦਾ ਵੀ ਬਾਈ ਬਹੁਤ ਸੋਹਣਾ ਇੱਕ ਡਿਜ਼ਾਈਨ ਜੇ ਕਹਿ ਦਈਏ ਹਨਾ, ਕਲਰ ਬਹੁਤ ਸੋਹਣਾ ਸਿਲੈਕਟ ਕੀਤਾ।
ਬਿਲਕੁਲ, ਇਹ ਇਹਨਾਂ ਨੇ ਸਾਨੂੰ ਕਲਾਇੰਟ ਨੇ ਨੈੱਟ ਤੋਂ ਕੱਢ ਕੇ ਦਿੱਤਾ ਸੀਗਾ ਜੀ, ਕਹਿੰਦਾ ਇਦਾਂ ਦਾ ਬਣ ਜਾਊਗਾ।
ਠੀਕ ਹੈ ਜੀ।
ਅਸੀਂ ਆਖਿਆ ਜੀ ਗੱਲ ਹੀ ਕੋਈ ਨਹੀਂ, ਫਿਰ ਆਪਾਂ ਨੂੰ ਡਿੱਟੋ ਹੀ ਬਣਾ ਕੇ ਦਿੱਤੀ ਹੈ ਜੀ ਚੀਜ਼।
ਲਓ ਵੀ ਦੋਸਤੋ, ਚੀਜ਼ ਚੈੱਕ ਕਰ ਸਕਦੇ ਹੋ ਤੁਸੀਂ। ਇਹ ਵੀ ਸਾਰਾ ਐਕਰੈਲਿਕ ਆ ਗਿਆ ਜੀ ਤੇ ਬਹੁਤ ਸੋਹਣੀ ਸਫਾਈ ਆ ਤੇ ਲੰਮਾ ਸਮਾਂ ਚੱਲਣ ਵਾਲੀ ਚੀਜ਼ ਆ ਗਈ।
ਸਾਰਾ ਐਕਰੈਲਿਕ ਦਾ ਜੀ।
ਤੇ ਇੱਧਰ ਖੁੱਲ੍ਹਾ ਡੁੱਲਾ ਜਿਹੜਾ ਵਾਸ਼ਰੂਮ, ਸਾਰਿਆਂ ਦੇ ਵਿੱਚ ਅਲੱਗ-ਅਲੱਗ ਕਨਸੈਪਟ ਆ ਗਿਆ ਤੇ ਬਹੁਤ ਸੋਹਣੇ ਤਰੀਕੇ ਨਾਲ ਜਿਹੜਾ ਇਹ ਘਰ ਤਿਆਰ ਹੋਇਆ ਹੋਇਆ। ਬਈ ਇਸ ਤੋਂ ਉੱਪਰ ਵੀ ਸੈਕਿੰਡ ਫਲੋਰ ਵੀ ਆ ਜਾਂਦਾ ਗਾ।
ਸੈਕੰਡ ਫਲੋਰ ਵੀ ਹੈਗਾ ਵੀ, ਉਹ 'ਤੇ ਵੀ ਇਹਨਾਂ ਨੇ ਮਤਲਬ ਇੱਕ ਤਰ੍ਹਾਂ ਦਾ ਇੱਕ ਆਫਿਸ ਬਣਾਇਆ ਹੋਇਆ, ਲਿਫਟ ਹਜੇ ਪੈਂਡਿੰਗ ਰਹਿੰਦੀ ਹੈ ਲੱਗਣ ਵਾਲੀ, ਉਹ ਵੀ ਸੋਹਣੀ ਚੀਜ਼ ਬਣਾਈ ਹੋਈ ਹੈ ਅਤੇ ਉਹ ਵੀ ਆਪਾਂ ਕਲਾਇੰਟ।
ਠੀਕ ਹੈ ਜੀ। ਜੀ। ਤੇ ਬਾਈ ਇੱਕ ਚੀਜ਼ ਇੱਥੇ ਖਾਸ ਹੋਰ ਦੱਸਣੀ ਸੀ, ਬਹੁਤ ਸਪੀਡੀ ਨਾਲ ਕੰਮ ਕੀਤਾ, ਬਲ ਸਪੀਡੀ ਵਰਕ,
ਹਾਂਜੀ, ਇਹ ਆਪਾਂ ਜਿੰਨਾ ਵੀ ਕੰਮ ਤੁਹਾਨੂੰ ਦਿਖਾਇਆ ਹੈਗਾ, ਇਹ ਆਪਾਂ ਪੱਚੀ ਦਿਨਾਂ ਦੇ ਵਿੱਚ ਆਪਾਂ ਪ੍ਰੋਪਰ ਸਾਰਾ ਕੰਪਲੀਟ ਕੀਤਾ ਜੀ।
ਸਿਰਫ ਪੱਚੀ ਦਿਨਾਂ 'ਚ ਬਾਈ ਜੀ।
ਹਾਂਜੀ ਸਰ, ਹਾਂਜੀ
ਲਓ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਹਜੇ ਕੰਮ ਬਹੁਤ ਰਹਿੰਦਾ, ਜਿਵੇਂ ਕਿ ਇੱਧਰਲਾ ਰੂਮ ਵੀ ਤੁਹਾਨੂੰ ਦਿਖਾ ਦਈਏ ਤੇ ਉੱਧਰ ਲਿਫਟ ਵਾਲਾ ਸਾਈਡ ਰਹਿੰਦਾ ਗਾ। ਕਾਫੀ ਚੀਜ਼ਾਂ ਪੈਂਡਿੰਗ ਜ਼ਰੂਰ ਰਹਿੰਦੀਆਂ ਨੇ, ਪਰ ਜੋ ਵੀ ਕੀਤਾ ਪੱਚੀ ਦਿਨਾਂ 'ਚ, ਜੇ ਕਹਿ ਦਈਏ ਮਤਲਬ ਕਲਾਇੰਟ ਦੀ ਰਿਕੁਆਇਰਮੈਂਟ ਸੀਗੀ ਤਾਂ ਉਹਦੇ ਹਿਸਾਬ ਨਾਲ ਵੀਰ ਹੋਰਾਂ ਨੇ ਬਹੁਤ ਸਪੀਡੀ ਵਰਕ ਕੀਤਾ ਹੋਇਆ। ਇਹ ਬਈ ਰੂਮ ਦੇ ਵਿੱਚ ਮੈਂ ਦੇਖ ਰਿਹਾ ਇੱਕ ਛੱਤ ਆ ਗਈ ਤੇ ਉਸ ਤੋਂ ਬਾਅਦ ਫਿਰ ਛੱਤ ਆ ਗਈ, ਇਹ ਕੀ
ਹਾਂਜੀ ਇਹ ਪ੍ਰੋਪਰ ਇਹਨਾਂ ਨੇ ਸ਼ਾਰਟ ਕਰਕੇ ਬਣਾਇਆ ਜੀ। ਉੱਪਰ ਇਹਨਾਂ ਨੇ ਨਾ ਹਾਫ ਤਰ੍ਹਾਂ ਦਾ ਆਫਿਸ ਟਾਈਪ ਬਣਾਇਆ ਸਿਸਟਮ ਇਹ ਵੀ, ਬਾਹਰ ਦੀ ਬਾਹਰ ਦੀ ਲਿਫਟ ਆਉਂਦੀ ਹੈ, ਉੱਪਰ ਬੰਦਾ ਚਲਾ ਜਾਂਦਾ ਜੀ।
ਜੀ? ਠੀਕ ਹੈ ਜੀ।
ਇਹ ਇਹ ਵੀ ਥੋੜ੍ਹਾ ਜਿਹਾ ਅਨਕੰਪਲੀਟ ਹੈ ਹਜੇ, ਥੋੜ੍ਹਾ ਜਿਹਾ ਇਹਦਾ ਵੀ ਵਰਕ ਰਹਿੰਦਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਇੱਕ ਰੂਮ ਦੇ ਵਿੱਚ ਦੋ ਰੂਮ ਨਿਕਲੇ ਆ।
ਹਾਂਜੀ ਹਾਂਜੀ ਇਹ 'ਚ ਇਹਨਾਂ ਨੇ ਆਪਸ਼ਨ ਛੱਡਤੀ ਜੀ ਇਹ ਵੀ ਇਨ ਫਿਊਚਰ ਜੇ ਇੱਧਰ ਦੀ ਪੌੜੀ ਦਾ ਪ੍ਰੋਸੈਸ ਕਰਨਾ ਤਾਂ ਇੱਧਰੋਂ ਪੌੜੀ ਮਤਲਬ ਕਿ ਵੁਡਨ ਵਗੈਰਾ 'ਚ ਚੜ੍ਹਾਉਣਗੇ ਅੰਦਰ ਦੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਜੀ ਬਹੁਤ ਬਹੁਤ ਮੁਬਾਰਕਾਂ, ਬਹੁਤ ਸੋਹਣਾ ਘਰ ਬਣਿਆ ਤੁਹਾਡਾ।
ਧੰਨਵਾਦ ਵੀਰੇ, ਬਹੁਤ ਬਹੁਤ ਧੰਨਵਾਦ ਜੀ।
ਤੇ ਜੇ ਗੱਲ ਕਰੀ ਜੀ ਸ਼੍ਰੀ ਗਣਪਤੀ ਇੰਡਸਟਰੀ ਤੋਂ ਬਾਈ ਜਗਦੀਪ ਹੋਰਾਂ ਨੇ ਇੰਟੀਰੀਅਰ ਦਾ ਜਿਹੜਾ ਕੰਮ ਕੀਤਾ, ਕਿਵੇਂ ਲੱਗਿਆ ਤੁਹਾਨੂੰ, ਕੀ ਰਿਵਿਊ ਦੇਣਾ ਚਾਹੋਗੇ?
ਸਰ ਇਹ ਤਾਂ ਬਹੁਤ ਵਧੀਆ ਕੰਮ ਹੈ, ਬਹੁਤ ਜ਼ਿਆਦਾ ਵਧੀਆ ਕੰਮ ਹੈ।
ਠੀਕ ਹੈ ਜੀ।
ਮੈਂ ਸਰ ਬਹੁਤ ਘੁੰਮਿਆ, ਮੈਂ ਚੰਡੀਗੜ੍ਹ ਬਹੁਤ ਘੁੰਮਿਆ, ਬਹੁਤ ਜਣਿਆਂ ਦਾ ਮੈਂ ਕੰਮ ਦੇਖਿਆ, ਬਟ ਜਿਹੜੀ ਚੀਜ਼ ਮੈਨੂੰ ਇੱਥੇ ਸ਼੍ਰੀ ਗਣਪਤੀ ਤੋਂ ਮਿਲੀ ਆ, ਕਿਤੇ ਵੀ ਨਹੀਂ ਮੈਨੂੰ ਮਿਲਣੀ ਸੀਗੀ।
ਜੀ। ਠੀਕ ਹੈ।
ਅਤੇ ਇੱਕ ਕੀ ਇਹਨਾਂ ਨੇ ਕੰਮ ਬਹੁਤ ਜਲਦੀ ਕੀਤਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਸਾਨੂੰ ਕਾਫੀ ਜਲਦੀ ਸੀਗੀ।
ਜੀ।
ਮੈਂ ਮਤਲਬ ਇਹਨਾਂ ਨੂੰ ਮਹੀਨੇ ਦਾ ਟਾਈਮ ਦਿੱਤਾ ਸੀਗਾ ਕਿ ਅਸੀਂ ਮਹੀਨੇ ਦੇ ਵਿੱਚ ਵਿੱਚ ਅਸੀਂ ਸ਼ਿਫਟ ਕਰਨਾ, ਬਟ ਇਹਨਾਂ ਨੇ ਪੱਚੀ ਦਿਨ 'ਚ ਸਾਨੂੰ ਕੰਪਲੀਟ ਕਰਕੇ ਦੇ ਦਿੱਤਾ ਸੀ ਕੰਮ।
ਠੀਕ ਹੈ ਜੀ। ਠੀਕ ਹੈ ਜੀ, ਪੰਜ ਦਿਨ ਪਹਿਲਾਂ ਹੀ ਦੇ ਦਿੱਤਾ ਜੀ।
ਹਾਂਜੀ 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 ਬਹੁਤ ਵਧੀਆ ਕੰਮ ਇਹਨਾਂ ਦਾ, ਐਨ ਪੂਰਾ ਤਸੱਲੀ ਨਾਲ ਕੰਮ ਹੋਇਆ ਹੋਇਆ।
ਠੀਕ ਹੈ ਜੀ। ਠੀਕ ਹੈ ਜੀ।
ਨਹੀਂ ਤਾਂ ਕੀ ਆਪਾਂ ਜੇ ਆਪਾਂ ਮਿਸਤਰੀ ਵੀ ਲਾਉਂਦੇ ਹਾਂ, ਉਹ ਸਰ ਸਾਲ ਸਾਲ ਲੱਗੇ ਰਹਿੰਦੇ ਆ, ਤਾਂ ਵੀ ਕੰਮ ਚਲੋ ਉਹ ਗੱਲ ਬਣਦੀ ਨਹੀਂ ਹੈਗੀ।
ਬਿਲਕੁਲ ਜੀ।
ਹਾਂਜੀ ਹਾਂਜੀ
ਤੇ ਧੰਨਵਾਦ ਬਾਈ ਜੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।